ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮਨਦੀਪ ਸਿੰਘ ਜੀ ਵੜਵਰ, ਜੋ ਕਿ Sikh Virsa Dal Punjab ਦੇ ਕੌਮੀ ਬੁਲਾਰੇ ਨੇ ਪੰਜਾਬ ਦੇ, ਉਹਨਾਂ ਵੱਲੋਂ ਆਪ ਸਭ ਸੰਗਤਾਂ ਨੂੰ ਇਤਿਹਾਸਕ ਡੂੰਘੀਆਂ ਵਿਚਾਰਾਂ ਨਾਲ ਬੜੀ ਵੱਡੀ ਜਾਣਕਾਰੀ ਦਿੱਤੀ ਗਈ ਹੈ ਤੇ ਨਾਲ ਨਾਲ ਸਾਡੇ ਸਮਾਜ ਵਿੱਚ ਕੀ ਵਿਚਰ ਰਿਹਾ ਹੈ, ਉਹਨਾਂ ਸਾਰੀਆਂ ਕੁਰੀਤੀਆਂ ਬਾਰੇ ਚਾਨਣਾ ਪਾਇਆ ਗਿਆ। ਹੁਣ ਮੈਂ ਬੇਨਤੀ ਕਰਾਂਗਾ ਕਿ ਭਾਈ ਸਵਿੰਦਰ ਸਿੰਘ ਜੀ ਸਰਸਾ ਉਹ ਆ ਕੇ ਆਪਣੇ ਵਿਚਾਰ ਪੇਸ਼ ਕਰਨ।
ਇਸ ਗੁਰੂ ਪਿਆਰੀ ਸਾਧ ਸੰਗਤ ਜੀ, Sikh Virsa Dal ਦੇ ਮਹਾਨ ਸ਼ਖਸੀਅਤ ਭਾਈ ਹਰਜਿੰਦਰ ਸਿੰਘ ਜੀ ਖਾਲਸਾ ਔਰ ਸਮੁੱਚੀ ਸਾਧ ਸੰਗਤ ਜੀ ਇੱਥੇ ਬੈਠੇ ਨੇ, ਹੋਰ ਵੀ ਸਾਡੇ ਵਿੱਚ ਬਹੁਤ ਮਹਾਨ ਸ਼ਖਸੀਅਤਾਂ ਬੈਠੀਆਂ। ਔਰ ਅੱਜ ਅਸੀਂ ਇਸ ਬੁਲਾਵੇ ਤੇ ਅਸੀਂ ਪਹੁੰਚੇ ਹਾਂ। All India Mazhabi Sikh Welfare Association ਦੇ ਸਾਡੇ ਸਮੂਹ ਜਥੇਬੰਦੀ ਬੈਠੀ ਆ, ਜਿਨ੍ਹਾਂ ਵਿੱਚੋਂ ਸਾਡੇ All India Mazhabi Sikh Welfare Association ਦੇ ਰਾਸ਼ਟਰੀ ਪ੍ਰਧਾਨ ਸਰਦਾਰ ਸੁਖਮੰਦਰ ਸਿੰਘ ਜੀ ਗੱਜਣਵਾਲਾ ਜੀ, ਪੰਜਾਬ ਦੇ ਪ੍ਰਧਾਨ ਰਜਿੰਦਰ ਸਿੰਘ ਰਿਆੜ ਜੀ, ਮਾਸਟਰ ਬਲਦੇਵ ਸਿੰਘ ਜੀ ਔਰ ਜਿੰਨੇ ਵੀ ਸਾਡੇ ਹੋਰ ਸਾਥੀ ਆਏ ਆ, ਸਾਰਿਆਂ ਦਾ ਜੀ ਆਇਆਂ ਨੂੰ ਸਵਾਗਤ। ਔਰ ਸਾਨੂੰ ਵੀ ਇਸੇ ਮੰਚ ਤੇ ਆਉਣ ਦਾ ਮੌਕਾ ਮਿਲਿਆ। ਕੁਛ ਵਿਚਾਰਾਂ ਸਾਡੇ ਤੋਂ ਪਹਿਲਾਂ ਜਿੰਨੇ ਬੁਲਾਰੇ ਬੋਲ ਕੇ ਗਏ ਆ, ਮੇਰੇ ਖਿਆਲ ਆਂਦਾ ਵੀ ਉਹਨਾਂ ਦੇ ਵਿੱਚੋਂ ਸਾਡੇ ਕਹਿਣ ਲਈ ਤਾਂ ਕੁਛ ਬਚਿਆ ਹੀ ਨਹੀਂ। ਔਰ ਮੈਂ ਸਭ ਤੋਂ ਪਹਿਲਾਂ ਇਸ ਮੰਚ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਂਝ ਕਰਦਾ। ਸੋ ਸਾਧ ਸੰਗਤ ਜੀ, ਇਸ ਮੰਚ ਤੇ ਜਾਂ Sikh Virsa Dal ਦਾ ਨਾਮ ਮੈਂ ਅੱਜ ਪਹਿਲੀ ਵਾਰੀ ਸੁਣਿਆ ਔਰ ਮੈਂ ਬੜਾ ਫਖਰ ਮਹਿਸੂਸ ਕੀਤਾ। ਜਿਸ ਤਰ੍ਹਾਂ ਮੈਨੂੰ ਇੱਥੇ ਪਹਿਲੇ ਕੁਝ ਬੁਲਾਰੇ ਵੀ ਦੱਸ ਕੇ ਗਏ ਔਰ ਖਾਸ ਕਰਕੇ ਜੋ ਵਿਸ਼ਾ ਵਾ, ਉਹ ਸਿੱਖ ਪੰਥ ਦੇ ਆਰਥਿਕ ਪੱਖ ਦਾ ਔਰ ਸਮਾਜਿਕ ਪੱਖ ਦਾ, ਤਾਂ ਇੱਕ ਬੜਾ ਗੰਭੀਰ ਵਿਸ਼ਾ ਨਸ਼ੇ ਦੇ ਉੱਤੇ ਵੀ ਹੈ। ਤੇ ਵਿਸ਼ੇ ਤੇ ਸਿੱਖ ਦੇ ਹੀ ਆ ਸਾਰੇ, ਕਿਉਂਕਿ ਪੰਜਾਬ ਦੀ ਧਰਤੀ ਤੇ ਸਿੱਖ ਪੰਥ ਦੇ ਸਾਰੇ ਵਿਸ਼ੇ ਨੇ। ਤੋ ਸਾਡੇ ਵੱਲੋਂ ਜੋ ਕਹਿਣ ਲਈ ਇਹ ਆ ਵੀ ਅਸੀਂ ਜੋ ਵੀ ਇਸ ਤੋਂ ਬੁਲਾਰੇ ਪਹਿਲਾਂ ਬੋਲ ਕੇ ਗਏ ਨੇ, ਜਿੰਨੇ ਵੀ ਕੁਝ ਕਹਿ ਕੇ ਗਏ ਨੇ, ਉਹ ਇੱਕ ਪੀੜਾ ਜਾਂ ਇੱਕ ਦਰਦ ਸਿੱਖ ਦਾ ਦੱਸ ਕੇ ਗਏ ਨੇ ਔਰ ਇਨਸਾਨੀਅਤ ਦੀ ਹੋਂਦ ਨੂੰ ਦੱਸ ਕੇ ਗਏ ਵੀ ਕਿਸ ਤਰ੍ਹਾਂ ਅੱਗੇ ਸਮਾਜ ਵੱਧ ਸਕਦਾ। ਤੋ ਸਾਡਾ ਵੀ, ਅਸੀਂ ਵੀ ਭਾਈ ਹਰਜਿੰਦਰ ਸਿੰਘ ਖਾਲਸਾ ਜੀ ਦੇ ਵਿਚਾਰ ਸੁਣਾਂਗੇ। ਅਸੀਂ ਤੇ ਅੱਜ ਸੁਣਨ ਹੀ ਆਏ ਆ। ਸਾਨੂੰ ਬਹੁਤ ਸਾਰਾ ਤੁਹਾਡੇ ਵਿੱਚੋਂ ਹੀ ਪਤਾ ਲੱਗਿਆ ਵੀ ਸਿੱਖ ਵਿਰਸਾ ਦਲ ਇਸ ਤੋਂ ਪਹਿਲਾਂ ਕਿੰਨੇ ਕੰਮ ਕਰ ਚੁੱਕਾ ਹੈ, ਕਿਉਂਕਿ ਬਹੁਤੀ ਜਾਣਕਾਰੀ ਨਹੀਂ ਸੀ ਕਿ ਅਸੀਂ ਹਰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਸੰਸਥਾਵਾਂ ਵਾ, ਉਹ ਸਾਰੇ ਆਪਣੇ ਲੈਵਲ ਤੇ, ਆਪਣੇ ਸਤਰ ਤੇ ਕੰਮ ਕਰਦੀਆਂ। ਅਸੀਂ ਵੀ ਸਰਸਾ ਦੇ ਵਿੱਚ ਸਮਾਜ ਲਈ ਹੀ ਕੰਮ ਕਰਦੇ ਆ। ਸਮਾਜ ਦੇ ਅਨੇਕਾਂ ਕੰਮ ਨੇ ਔਰ ਸਮਾਜ ਲਈ ਕੰਮ ਕਰਨਾ ਸਭ ਤੋਂ ਪਹਿਲਾਂ ਸਾਡਾ ਇਨਸਾਨੀਅਤ ਫਰਜ਼ ਆ। ਭਾਈਚਾਰੇ ਨੂੰ ਆਪਣੇ ਨੂੰ ਇਕੱਠਾ ਕਰਨਾ ਸਭ ਤੋਂ ਪਹਿਲਾਂ ਸਾਡਾ ਫਰਜ਼ ਹੈ। ਮੈਂ ਇਸ ਤੋਂ ਪਹਿਲਾਂ ਤੁਹਾਨੂੰ ਦੱਸਦਾ ਵੀ ਅਸੀਂ ਵੀ ਮਜ਼੍ਹਬੀ ਸਿੱਖ ਸਮਾਜ ਦੀ ਜਾਂ ਕਿਸੇ ਵੀ ਜਾਤੀ ਤੇ ਨਹੀਂ ਗੱਲ ਕਰਦੇ, ਲੇਕਿਨ ਸਾਨੂੰ ਕਰਨੀ ਪੈਂਦੀ ਆ, ਉਹ ਜ਼ਰੂਰੀ ਆ ਸਾਡੇ ਵਾਸਤੇ ਕਿ ਸਭ ਤੋਂ ਜੇਕਰ ਪਿਛੜੀ ਕੌਮ ਆ ਤਾਂ ਉਹ ਮਜ਼੍ਹਬੀ ਸਿੱਖ। ਸਿੱਖ ਤੋਂ ਸਿੱਖ ਹੁੰਦਿਆਂ ਵੀ ਸਿੱਖੀ ਤੋਂ ਦੂਰ ਆ। ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ। ਵਿਚਾਰਾਂ ਕਿੱਥੋਂ ਆਉਣਗੀਆਂ ਸਾਡੇ ਵਿੱਚ? ਜੇ ਅਸੀਂ ਇਸ ਤਰ੍ਹਾਂ ਦੇ ਮੰਚ ਉਪਲਬਧ ਕਰਾਵਾਂਗੇ, ਜੋ ਅੱਜ ਭਾਈ ਸਾਹਿਬ ਨੇ ਮੰਚ ਉਪਲਬਧ ਕਰਾਇਆ, ਔਰ ਮੈਂ ਕੋਟੀ ਕੋਟ ਸ਼ੁਕਰਗੁਜ਼ਾਰ ਹਾਂ ਵੀ ਕਮ ਸੇ ਕਮ ਇਹ ਮੌਕਾ ਤਾਂ ਮਿਲਿਆ ਇਸ ਇਕੱਠੇ ਹੋਣ ਦਾ, ਇਸ ਪਰਿਵਾਰ ਨੂੰ। ਇੱਥੇ ਸਾਰੇ ਹੀ ਸੂਝਵਾਨ, ਹੋਰ ਵੀ ਅਨਿਆ ਜਾਤੀਆਂ ਦੇ ਲੋਕ ਆਏ ਹੋਏ ਨੇ, ਲੇਕਿਨ ਜਾਤੀਆਂ ਦੇ ਉੱਤੇ ਕਿਸੇ ਨੇ ਨਹੀਂ ਜਾਣਾ, ਸਭ ਇੱਕ ਆ। ਜਿੱਦਣ ਅਸੀਂ ਸਿੱਖੀ ਨੂੰ ਸਮਝ ਲਿਆ, ਸਿੱਖੀ ਦੇ ਫਲਸਫੇ ਨੂੰ ਸਮਝਿਆ, ਸ਼ਾਇਦ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਹੋ ਜਾਵਾਂਗੇ। ਅਸੀਂ ਜੋ ਕੰਮ ਕਰਨਾ ਚਾਹੁੰਦੇ ਆ ਜਾਂ ਸਮਾਜ ਵਿੱਚ ਅਸੀਂ ਜੋ ਕੁਝ ਕਰਨਾ ਚਾਹੁੰਦੇ ਆ, ਉਹ ਸਮਾਜ ਦੇ ਵਿੱਚ ਹੀ ਆ। ਸਭ ਤੋਂ ਵੱਡੀ ਜੇ ਕੋਈ ਅੱਜ ਦੇ ਟਾਈਮ ਮੇਰੇ ਖਿਆਲ ਆਂਦਾ ਵੀ ਸਾਨੂੰ ਸਾਡੀ ਹੋਂਦ ਨੂੰ ਖਤਮ ਕਰਨ ਲੱਗੇ ਨੇ, ਤਾਂ ਉਹ ਆ ਸਾਡੀ ਸਿੱਖੀ ਤੇ ਦਾਗ ਲੱਗ ਰਹੇ ਨੇ, ਉਹ ਕਿਵੇਂ ਹਟਣਗੇ? ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ? ਸਭ ਤੋਂ ਜ਼ਿਆਦਾ ਸਾਡਾ ਸਮਾਜ ਈਸਾਈ ਧਰਮ ਵੱਲ ਨੂੰ ਜਾ ਰਿਹਾ। ਔਰ ਇਸ ਤੇ ਅਸੀਂ ਪਹਿਲਾਂ ਵੀ ਕਈ ਵਾਰੀ ਮਨ ਚ ਆਉਂਦਾ ਸੀ, ਕੁਝ ਕਰ ਨਹੀਂ ਸਕੇ, ਕਿਉਂਕਿ ਮੂਲ ਰੂਪ ਜੜ ਪੰਜਾਬ ਆ ਔਰ ਪੰਜਾਬ ਦੇ ਵਿੱਚੋਂ ਅਸੀਂ ਸਭ ਕੁਝ ਪ੍ਰਾਪਤ ਕਰਦੇ ਆ। ਜੋ ਪੰਜਾਬ 'ਚ ਹੁੰਦਾ, ਦੂਜੇ ਸਟੇਟਾਂ ਦੇ ਸਿੱਖ ਵੀ ਉਹਦੀ ਨਕਲ ਕਰਦੇ ਨੇ। ਸਭ ਤੋਂ ਜ਼ਿਆਦਾ ਜੇ ਗੁਰਦਾਸਪੁਰ ਤੇ ਜਾਈਏ, ਸਭ ਤੋਂ ਜ਼ਿਆਦਾ ਸਿੱਖੀ ਨੂੰ ਦਾਗ ਲੱਗ ਰਿਹਾ। ਇਹ ਬੜੀ ਗੰਭੀਰ ਵਿਸ਼ਾ ਹੈ। ਉਹ ਕਿਉਂ ਲੱਗ ਰਿਹਾ? ਇੱਕੋ ਹੀ ਇੱਕ ਆ, ਉਹ ਚਮਤਕਾਰ। ਉਹ ਕੀ ਕਹਿੰਦੇ ਨੇ? ਕਹਿੰਦੇ ਚਮਤਕਾਰ ਨੂੰ ਸਲੂਟ ਕਰਦੇ ਨੇ ਲੋਕ। ਉਹ ਪ੍ਰੋਗਰਾਮ ਕਰਦੇ ਨੇ ਤੇ ਚਮਤਕਾਰ ਦੱਸਦੇ ਨੇ ਵੀ ਚਮਤਕਾਰ ਤੋਂ ਮਿਲਣਾ ਸਾਰਾ ਕੁਝ। ਪਰ ਸਾਡੀ ਗੁਰਸਿੱਖੀ ਜਾਂ ਗੁਰੂਆਂ ਦੀ ਬਾਣੀ ਕਹਿੰਦੀ ਹੈ, ਚਮਤਕਾਰਾਂ ਤੋਂ ਕੋਸੇ ਦੂਰ ਰਹਿਣਾ, ਕੋਸੇ ਦੂਰ ਰਹਿਣਾ। ਚਮਤਕਾਰ ਨਾਲ ਕਦੀ ਅਸੀਂ ਅੱਗੇ ਵੱਧ ਨਹੀਂ ਸਕਦੇ, ਪਰ ਉਹ ਚਮਤਕਾਰ ਦਿਖਾਉਂਦੇ ਨੇ। ਤੋ ਚਮਤਕਾਰ ਕਰਕੇ ਸਾਡੇ ਭੋਲੇ ਭਾਲੇ ਸਿੱਖ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ। ਦੇਖੋ, ਹਰ ਪਰਿਵਾਰ ਦੇ ਵਿੱਚ ਦੁੱਖ ਤਾਂ ਹਰੇਕ ਦੇ ਹੁੰਦਾ, ਇਹ ਤਾਂ ਇੱਕ ਜ਼ਿੰਦਗੀ ਦਾ ਸਾਡਾ ਹਿੱਸਾ ਵਾ। ਉਹਦੇ ਨਾਲ ਅਸੀਂ ਕੀ ਕਰਦੇ ਆ? ਜੇ ਸਾਡੇ ਤੇ ਥੋੜਾ ਜਿਹਾ ਦੁੱਖ ਆਇਆ ਤੇ ਅਸੀਂ ਕਿਸੇ ਡੇਰੇ ਵੱਲ ਨੂੰ ਭੱਜਦੇ ਆ ਜਾਂ ਕਿਸੇ ਹੋਰ ਤਾਂਤਰਿਕ ਦੇ ਚੱਕਰਾਂ 'ਚ ਫਿਰਦੇ ਆ ਵੀ ਸ਼ਾਇਦ ਸਾਡਾ ਹੀ ਪਰਿਵਾਰ ਦਾ ਭਲਾ ਹੋ ਜਾਵੇ। ਆਰਥਿਕ ਸਥਿਤੀ ਸਾਡੇ ਵਾਸਤੇ ਬਹੁਤ ਮਾਇਨੇ ਰੱਖਦੀ ਹੈ। ਈਸਾਈ ਸਮਾਜ ਸ਼ੁਰੂ ਤੋਂ ਹੀ ਆਰਥਿਕ ਸਥਿਤੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ। ਉਹ ਸਿੱਖਾਂ ਨੂੰ ਦੱਸਦਾ ਵੀ ਤੁਹਾਡੇ ਐਸਜੀਪੀਸੀ ਨੇ ਕੀ ਕਰਿਆ, ਕਿੰਨੇ ਸਕੂਲ ਖੋਲੇ ਨੇ, ਸਿੱਖਿਆ ਤੇ ਕਿੰਨਾ ਕੰਮ ਕੀਤਾ। ਇਹ ਬੜੀ ਗੰਭੀਰ ਵਿਸ਼ਾ ਹੈ। ਉਹ ਗੱਲ ਸੱਚੀ ਵੀ ਕਹਿੰਦੇ ਕਈ ਵਾਰੀ, ਪਰ ਅਸੀਂ ਉਸ ਨੂੰ ਸਮਝੇ ਨਹੀਂ ਹੈ। ਬਥੇਰੀਆਂ ਸੰਸਥਾਵਾਂ, ਸਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ। ਸਾਡੇ ਐਸਜੀਪੀਸੀ ਕੋਲ ਕੋਈ ਕਮੀ ਨਹੀਂ, ਪੰਜਾਬ ਦੇ ਬਰਾਬਰ ਦਾ ਬਜਟ ਹੈ, ਲੇਕਿਨ ਜਿੱਥੇ ਸਾਨੂੰ ਕੰਮ ਕਰਨਾ ਉੱਥੇ ਨਹੀਂ ਕੰਮ ਹੋ ਸਕਿਆ। ਉਹ ਬਹੁਤ ਜ਼ਰੂਰੀ ਸੀ। ਐਜੂਕੇਸ਼ਨ ਆਈ ਹੁੰਦੀ ਤਾਂ ਅੱਜ ਸਾਡੇ ਬੱਚੇ ਨਸ਼ੇ ਵੱਲ ਨਾ ਜਾਂਦੇ। ਉਹ ਮਹਾਨ ਯੋਧੇ ਦੀਆਂ ਗੱਲਾਂ ਘਰ ਘਰ ਪਹੁੰਚਾਈ ਜਾਂਦੀਆਂ ਤਾਂ ਸਾਡੇ ਬੱਚੇ ਕਿਉਂ ਨਸ਼ੇ ਵੱਲ ਜਾਂਦੇ?
ਇਸ ਤੋਂ ਪਹਿਲਾਂ ਭਾਈ ਸਾਹਿਬ ਮਾਨਸਿਕ ਗੁਲਾਮੀ ਬਾਰੇ ਬਹੁਤ ਕੁਝ ਬੋਲ ਕੇ ਗਏ ਨੇ ਔਰ ਮੈਂ ਸਿਰ ਝੁਕਾਉਣਾ ਉਹਨਾਂ ਅੱਗੇ ਵੀ ਉਹ ਸਾਨੂੰ ਸਿੱਖ ਇਤਿਹਾਸ ਬਾਰੇ ਉਹ ਵਿਚਾਰਾਂ ਦੇ ਕੇ ਗਏ ਨੇ, ਬੜੇ ਗੰਭੀਰ ਮੁੱਦਿਆਂ ਤੇ ਗੱਲ ਕਰਕੇ ਗਏ ਨੇ, ਇਤਿਹਾਸ ਦੇ ਝਰੋਖੇ ਨੂੰ ਅੱਗੇ ਰੱਖ ਕੇ ਗਏ ਸਾਡੇ ਅੱਗੇ ਵੀ ਤੁਹਾਡੇ ਇਤਿਹਾਸ ਨੂੰ ਕਿਸ ਤਰ੍ਹਾਂ ਬਦਲਿਆ ਜਾ ਰਿਹਾ। ਬਹੁਤ ਕੁਝ ਮਤਲਬ ਸਮਝਣ ਦੀ ਜ਼ਰੂਰਤ ਹੈ ਸਾਨੂੰ। ਅਸੀਂ ਸਮੇਂ ਅਨੁਸਾਰ ਨਹੀਂ ਬਦਲੇ। DNA ਦੀ ਗੱਲ ਕਰਕੇ ਗਏ ਵੀ ਅੱਜ ਸਾਡਾ ਖੂਨ ਕਿਹੜੇ ਸਟੇਟਾਂ ਤੋਂ ਕਿੱਥੋਂ ਉਪਲਬਧ ਹੋ ਕੇ DNA ਚ ਆ ਰਿਹਾ, ਤੇ ਬੜਾ ਗੰਭੀਰ ਵਿਸ਼ਾ ਹੈ ਔਰ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਉੱਤੇ ਕੀ ਅਸਰ ਪੈ ਰਿਹਾ। ਤਾਂ ਇਹ ਮੈਂ ਕਹਿੰਦਾ ਭਾਈ ਹਰਜਿੰਦਰ ਸਿੰਘ ਖਾਲਸਾ ਜੀ ਨੇ ਜੋ ਯਤਨ ਕਰਿਆ, ਜੋ ਉਪਰਾਲਾ ਕਰਿਆ, ਅਸੀਂ ਇਹਨਾਂ ਦੇ ਨਾਲ ਖੜਾਂਗੇ। ਜਿੱਥੇ ਵੀ ਸਾਨੂੰ ਇਹ ਕਹਿਣਗੇ ਸਮਰਪਿਤ ਹੋ ਕੇ ਇਹਨਾਂ ਦੇ ਨਾਲ ਖੜਾਂਗੇ। ਕਿਉਂਕਿ ਸਾਡੀ ਜੋ ਬਰਾਦਰੀ ਆ, ਮਜ਼੍ਹਬੀ ਸਿੱਖ ਬਰਾਦਰੀ ਆ, ਉਹ ਜ਼ਿਆਦਾ ਇਸ ਪਾਸੇ ਜਾ ਰਹੀ ਹੈ। ਭਾਈ ਸਾਹਿਬ ਦਾ ਕੋਟਿਨ ਕੋਟ ਧੰਨਵਾਦ ਮੈਂ ਵਾਰ-ਵਾਰ ਇਸ ਕਰਕੇ ਕਰਦਾ, ਇਹ ਲੇਟ ਹੋ ਗਏ ਅਸੀਂ। ਜੇ ਕਿਤੇ ਅਸੀਂ ਪਹਿਲਾਂ, ਸਾਡੇ ਬਜ਼ੁਰਗਾਂ ਨੇ ਪਹਿਲਾਂ ਇਹੋ ਜਿਹਾ ਕੰਮ ਕੀਤਾ ਹੁੰਦਾ ਤੇ ਅੱਜ ਸਾਡੇ ਬੱਚੇ ਨਾ ਤਾਂ ਈਸਾਈਆਂ ਵੱਲੇ ਜਾਂਦੇ ਤੇ ਨਾ ਇਹ ਡੇਰਿਆਂ ਵੱਲੇ ਜਾਂਦੇ, ਤੇ ਸ਼ਾਇਦ ਅੱਜ ਸਾਡੀ ਸਿੱਖੀ ਸਾਡੇ ਉੱਤੇ ਹੋਰ ਬਰਕਰਾਰ। ਅਸੀਂ ਵੀ ਮਨ ਦੇ ਵਿੱਚ ਤਾਂ ਬਹੁਤ ਕੁਝ ਹੈ ਕਹਿਣ ਨੂੰ, ਪਰ ਕਈ ਸਾਡੇ ਸੰਸਥਾ, ਹਰ ਸੰਸਥਾ ਦੇ ਕੋਲੇ ਇੱਕ ਪਿੱਛੇ ਇੱਕ ਆਰਥਿਕਤਾ ਜੁੜੀ ਹੁੰਦੀ ਹੈ। ਭਾਈ ਸਾਹਿਬ ਦੇ ਵਿੱਚ ਬਾਰੇ ਜਿਵੇਂ ਦੱਸਿਆ, ਕੋਈ ਕਮੀ ਨਹੀਂ ਇਹਨਾਂ ਦੇ ਕੋਲੇ ਵੀ, ਕਿਸੇ ਗੱਲ ਦੀ ਵੀ, ਪੈਸੇ ਦੀ ਵੀ ਕੋਈ ਕਮੀ ਨਹੀਂ ਆ। ਤੇ ਮੇਰੇ ਖਿਆਲ ਨਾਲ ਇਹਨਾਂ ਦੀ ਪਰਿਵਾਰ ਸਭ ਕਿਰਪਾ ਵਾ, ਪਰਮਾਤਮਾ ਦੀ ਕਿਰਪਾ, ਇਹਨਾਂ ਦੇ ਪੈਸੇ ਦੀ ਕੋਈ ਕਮੀ ਨਹੀਂ ਹੋਰ ਕਿਸੇ ਕੋਲ ਵੀ, ਪਰ ਸੋਚ ਦੀ ਕਮੀ ਆ। ਉਹ ਸੋਚ ਹੀ ਨਹੀਂ ਇਸੇ ਪਾਸੇ ਗਈ ਜਿਹੜੀ ਭਾਈ ਸਾਹਿਬ ਦੀ ਸੋਚ ਗਈ ਆ ਵੀ ਕਰਨਾ ਕੀ ਆ। ਉਹ ਸੋਚ ਇਹਨਾਂ ਇਸ ਪਾਸੇ ਲੈ ਕੇ ਆਈ ਆ। ਇਸੇ ਤਰ੍ਹਾਂ ਹੀ ਜੇ ਅਸੀਂ ਸਾਰੇ ਯਤਨ ਕਰੀਏ, ਰਲ ਕੇ ਉਪਰਾਲਾ ਕਰੀਏ, ਨਵੀਂ ਮੂਵਮੈਂਟ ਖੜੀ ਕਰੀਏ। ਅਸੀਂ ਸਰਸੇ ਦੇ ਵਿੱਚ ਥੋੜੇ ਦਿਨਾਂ ਤੱਕ ਅਗਸਤ ਦੇ ਵਿੱਚ ਇੱਕ ਵਿਰਾਸਤ ਬਚਾਓ ਪਗੜੀ ਸੰਭਾਲ ਯਾਤਰਾ ਕਰ ਰਹੇ ਹਾਂ। ਵਿਰਾਸਤ, ਸਾਡਾ ਪੁਰਾਤਨ ਇਤਿਹਾਸ, ਉਹ ਵਿਚਾਰਾਂ ਕਰਾਂਗੇ, ਮਹਾ ਯੋਧਿਆਂ ਦੀਆਂ ਗੱਲਾਂ ਕਰਾਂਗੇ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਫਲਸਫੇ ਨੂੰ ਅੱਗੇ ਰੱਖਾਂਗੇ, ਜਿਨ੍ਹਾਂ ਦਾ ਯੋਗਦਾਨ ਬਹੁਤ ਵੱਡਾ ਵਾ। ਇਹ ਸਾਰੇ ਕੌਣ ਕਰੇਗਾ? ਇਹ ਅਸੀਂ ਕਰਾਂਗੇ।
ਅਸੀਂ ਤਾਂ ਕਰਾਂਗੇ ਜੇ ਸਾਰੇ ਹੀ ਰਲ ਕੇ ਚੱਲਾਂਗੇ, ਤਾਂ ਇੱਕ ਨਾਲ ਕੁਝ ਨਹੀਂ ਹੁੰਦਾ। ਉਹ ਯਾਤਰਾ ਦੇ ਵਿੱਚ ਅਸੀਂ ਪਗੜੀ ਨੂੰ ਪਹਿਲੇ ਰੱਖਿਆ। ਇਹ ਪਗੜੀ, ਇਹ ਪੱਗ ਜਨਮ ਤੋਂ ਲੈ ਕੇ ਰਸਮ ਪਗੜੀ ਤੱਕ ਨਿਭਦੀ ਹੈ ਤੇ ਸਾਡੇ ਬੱਚੇ ਅੱਜ ਪੰਜਾਬ ਦੇ ਵਿੱਚ ਕੋਸਾਂ ਦੂਰ ਹੈ ਪਗੜੀ ਤੋਂ। ਬੜਾ ਗੰਭੀਰ ਵਿਸ਼ਾ ਹੈ। ਉਸ ਤੋਂ ਬਾਅਦ ਪਾਣੀ ਦੀ ਗੱਲ ਕਰ ਲਓ, ਪਾਣੀ ਵੀ ਕੋਸਾਂ ਦੂਰ ਜਾ ਰਿਹਾ ਸਾਡੇ ਕੋਲ। ਜਿਵੇਂ ਸਾਡੀ ਪਗੜੀ ਗਈ, ਪਾਣੀ ਵੀ ਦੂਰ ਗਿਆ। ਇਹ ਸੱਚਾਈ, ਇਹਨੂੰ ਕੋਈ ਨਹੀਂ ਛੁਪਾ ਸਕਦਾ। ਅੱਜ ਪੰਜਾਬ ਦਾ ਪਾਣੀ ਕਿੱਥੇ ਜਾ ਰਿਹਾ, ਉਸ ਤੇ ਵਿਚਾਰ ਕਰਨ ਵਾਲਾ। ਸਾਨੂੰ ਹੋਰ ਉਲਝਾਈ ਰੱਖਦੇ ਨੇ, ਸਾਨੂੰ ਹੋਰ ਪਾਸੇ ਮਾਨਸਿਕ ਗੁਲਾਮ ਬਣਾਉਣ ਵਾਸਤੇ, ਸਾਨੂੰ ਸਾਡੇ ਸਮਾਜ ਨੂੰ ਅੱਗੇ ਲਿਆਉਣ ਦੀ ਬਜਾਏ, ਸਿੱਖਿਆ ਦੇਣ ਦੀ ਬਜਾਏ ਸਾਨੂੰ ਛੋਟੇ ਛੋਟੇ ਸਾਨੂੰ ਆਹ ਦੇ ਦਿਓ ਆਰਥਿਕ ਸਥਿਤੀ, ਇਹਦੇ ਨਾਲ ਸਾਡੇ ਕੁਝ ਨਹੀਂ, ਸਾਨੂੰ ਰੋਜ਼ਗਾਰ ਚਾਹੀਦਾ। ਅੱਜ ਹਰ ਪਰਿਵਾਰ ਦੇ ਵਿੱਚ ਰੋਜ਼ਗਾਰ ਹੋਏਗਾ ਤੇ ਸ਼ਾਇਦ ਸਾਡੇ ਬੱਚੇ ਨਸ਼ਿਆਂ ਤੋਂ ਵੀ ਬਚਣਗੇ। ਇਹ ਸਾਰੇ ਯਤਨ ਅਸੀਂ ਰਲ ਕੇ ਕਰਾਂਗੇ। ਸਰਸਾ ਡੇਰਾ ਦੇ ਵਿੱਚ ਲੋਕ ਕਿਉਂ ਜਾਂਦੇ? ਮੈਂ ਉਸ ਦਾ ਕਾਰਨ ਦੇਣਾ। ਮੈਂ ਸਰਸੇ ਵਿੱਚ ਰਹਿਣਾ। ਜਿੰਨੇ ਗਰੀਬ ਪਰਿਵਾਰ ਨੇ, ਉੱਥੇ ਰੋਜ਼ਗਾਰ ਮਿਲਦਾ, ਲੋਕ ਰੋਜ਼ਗਾਰ ਨਾਲ ਜੁੜੇ ਹੋਏ ਨੇ। ਇਹ ਸੋਚਣ ਵਾਲੀ ਗੱਲ ਹੈ। ਉਹ ਰੋਜ਼ਗਾਰ ਨੂੰ ਜਦੋਂ ਜਾਂਦੇ ਨੇ, ਕਿਸੇ ਨੂੰ 10,000 ਰੁਪਏ ਤੱਕ ਕੰਮ ਮਿਲ ਜਾਂਦਾ, ਕਿਸੇ ਨੂੰ 12,000 ਤੱਕ ਕੰਮ ਮਿਲ ਜਾਂਦਾ। ਜਿਹੜਾ ਬੰਦਾ ਜਿਹੜੀ ਕੈਪੇਬਿਲਿਟੀ ਆ, ਡਿਜ਼ਰਵ ਕਰਦਾ, ਉਹ ਉਹੀ ਕੰਮ ਉੱਥੇ ਜਾ ਕੇ ਡੇਰੇ ਕਰ ਲੈਂਦਾ। ਫਿਰ ਉਹ ਅਗਲੀ ਗੱਲ ਕਹਿੰਦੇ ਆ, ਰੋਜ਼ਗਾਰ ਦੇ ਨਾਲ ਪ੍ਰੇਮ ਕਰੋ। ਅਸੀਂ ਵੀ ਸਾਰਿਆਂ ਨੇ ਪ੍ਰੇਮ ਨਾਲ ਹੀ ਜੁੜਨਾ ਔਰ ਪ੍ਰੇਮ ਸਭ ਤੋਂ ਵੱਡੀ ਤਾਕਤ ਆ। ਅਸੀਂ ਅਗਰ ਕਿਸੇ ਨੂੰ ਜੋੜਨਾ ਤਾਂ ਪ੍ਰੇਮ ਨਾਲ ਜੋੜਨਾ। ਇਹ ਮੂਵਮੈਂਟ ਪੈਦਾ ਕਰਨੀ ਆ ਔਰ ਸਾਡੇ ਵਿੱਚ ਜਿਹੜੇ ਮਹਾਨ ਪੁਰਸ਼ ਬੈਠੇ ਭਾਈ ਰਜਿੰਦਰ ਸਿੰਘ ਖਾਲਸਾ ਜੀ, ਮੈਂ ਉਮੀਦ ਕਰਾਂਗੇ ਆਉਣ ਵਾਲੇ ਸਮੇਂ ਤੇ ਇਹ ਇਸੇ ਤੇ ਵੀ ਕੰਮ ਕਰਨਗੇ। ਪ੍ਰੇਮ ਦਾ ਸਦਕਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਗੁਰੂ ਸਾਹਿਬ ਦੀ ਬਾਣੀ ਵੀ ਕਹਿੰਦੀ। ਔਰ ਪ੍ਰੇਮ ਦੇ ਨਾਲ ਸਾਰਿਆਂ ਨੂੰ ਜੋੜਨਾ ਸੀ ਔਰ ਆਪਣੀ ਸਿੱਖੀ ਨੂੰ ਬਚਾਉਣਾ। ਐਸੇ ਜਿਹੇ ਪ੍ਰੋਗਰਾਮ ਮੇਰੇ ਕਹਿੰਦਾ ਹਰ ਜ਼ਿਲ੍ਹੇ, ਹਰ ਕਸਬੇ ਹੋਣਗੇ ਤਾਂ ਹੀ ਇਹ ਸਾਡੀ ਸਿੱਖੀ ਬਚ ਸਕੇਗੀ। ਨਵੀਂ ਜਨਰੇਸ਼ਨ ਨੂੰ ਬਚਾਉਣਾ ਤਾਂ ਪੱਗ ਨਾਲ ਜੋੜਨਾ ਜ਼ਰੂਰੀ ਪਏਗਾ। ਅੱਜ ਸਟਾਈਲ ਉਹਨਾਂ ਦੇ ਅਲੱਗ ਵੱਖਰੇ ਹੋ ਗਏ ਨੇ।
ਕੀ ਕੀ ਦੱਸੀਏ ਤੁਹਾਨੂੰ, ਸਾਰਿਆਂ ਨੂੰ ਪਤਾ ਵਾ ਵੀ ਕੀ ਹੋ ਰਿਹਾ ਪੰਜਾਬ ਦੇ ਵਿੱਚ, ਔਰ ਜੋ ਪੰਜਾਬ 'ਚ ਹੋ ਰਿਹਾ ਸਾਡੇ ਵੀ ਹੋ ਰਿਹਾ, ਇੱਕੋ ਹੀ ਗੱਲ ਹੈ, ਕੋਈ ਬਹੁਤਾ ਫਰਕ ਨਹੀਂ ਆ। ਤੋ ਇਹ ਵਿਚਾਰਾਂ ਮੈਂ ਆਪਣੇ ਵੱਲੋਂ, ਸਾਡੀ ਸਾਰੀ ਐਸੋਸੀਏਸ਼ਨ ਵੱਲੋਂ ਅਸੀਂ ਤੁਹਾਡੇ ਨਾਲ ਖੜਾਂਗੇ, ਜਿੱਥੇ ਭਾਈ ਸਾਹਿਬ ਸਾਡੀ ਡਿਊਟੀ ਲਾਉਣਗੇ ਜਾਂ ਜਿੱਥੇ ਸਾਨੂੰ ਕਹਿਣਗੇ ਉੱਥੇ ਚੱਲਾਂਗੇ। ਔਰ ਆਉਣ ਵਾਲੇ ਸਮੇਂ 'ਚ ਅਸੀਂ ਉਮੀਦ ਕਰਦੇ ਹਾਂ ਵੀ ਅੱਜ ਸਰਸਾ ਦੇ ਵਿੱਚ ਵੀ ਇਹ ਪ੍ਰੋਗਰਾਮ ਕਰਾਵਾਂਗੇ ਭਾਈ ਸਾਹਿਬ ਜੀ ਦਾ। ਅਸੀਂ ਹਰ ਸਾਲ ਸੰਮੇਲਨ ਕਰਦੇ ਹਾਂ, ਸੰਮੇਲਨ ਦੇ ਰਾਹੀਂ ਲੋਕਾਂ ਦੇ ਵਿੱਚ ਮੈਸੇਜ ਜਾਂਦਾ। ਅਸੀਂ ਹਰ ਸਿੱਖੀ ਦੀ ਗੱਲ ਕਰਦੇ ਹਾਂ, ਹਰ ਸਿੱਖਇਜ਼ਮ ਦੀ ਗੱਲ ਕਰਦੇ ਹਾਂ, ਆਪਣੇ ਵਿਰਸੇ ਨੂੰ ਜੋੜਨ ਦੀ ਗੱਲ ਕਰਦੇ ਹਾਂ, ਤਾਂ ਕਿ ਅਸੀਂ ਆਪਣੇ ਵਿਰਸੇ ਨਾਲ ਜੁੜੇ ਰਹੀਏ। ਔਰ ਇਹ ਹੀ ਸਾਡਾ ਵਿਰਸਾ ਸਾਡਾ ਮਹਾਨ ਆ। ਜੇ ਅਸੀਂ ਆਪਣੇ ਵਿਰਸੇ ਨਾਲ ਜੁੜੇ ਰਵਾਂਗੇ ਤਾਂ ਸਾਡਾ ਸਾਰਾ ਕੁਝ ਬਚ ਜਾਏਗਾ, ਖਾਨਦਾਨ ਬਚ ਜਾਏਗਾ, ਜਿਹਨੂੰ ਕਹਿੰਦੇ ਖਾਨਦਾਨ। ਖਾਨਦਾਨ ਵੀ ਇਸੇ ਤਰ੍ਹਾਂ ਹੁੰਦਾ ਸੀ ਬਈ ਚੰਗੇ ਘਰਾਂ 'ਚ ਰਿਸ਼ਤਾ ਕਰਦੇ, ਚੰਗੇ ਘਰਾਂ ਦੀਆਂ ਕੁੜੀਆਂ ਲਿਆਉਂਦੇ, ਚੰਗੇ ਘਰਾਂ 'ਚ ਦਿੰਦੇ ਸੀ। ਤੋ ਅੱਜ ਕੀ ਹੋ ਰਿਹਾ? ਭਾਈ ਸਾਹਿਬ ਇਸ ਤੋਂ ਪਹਿਲਾਂ ਸਾਰਾ ਕੁਝ ਦੱਸ ਗਏ। ਇਸ ਤੇ ਸਾਨੂੰ ਸੋਚਣ ਦੀ ਜ਼ਰੂਰਤ ਹੈ ਔਰ ਵਿਚਾਰ ਕਰਨ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਕਰਦੇ ਰਹੀਏ। ਮੈਂ ਆਪਣੇ ਸਮਾਜ ਵੱਲੋਂ, ਮੈਂ ਆਪਣੇ ਭਾਈਚਾਰੇ ਨੂੰ ਕਹਿਣਾ, ਵੱਧ ਤੋਂ ਵੱਧ ਆਇਆ ਕਰੋ ਔਰ ਦੂਜੇ ਜਿੰਨੇ ਵੀ ਦੂਜੇ ਚਮਤਕਾਰੀ ਪ੍ਰੋਗਰਾਮ ਤੋਂ ਬਚੋ। ਚਮਤਕਾਰੀ ਸਾਨੂੰ ਕਦੀ ਅੱਗੇ ਨਹੀਂ ਲਿਜਾ ਸਕਦਾ। ਸਾਨੂੰ ਗੁਰੂ ਨੇ ਗੁਰੂ ਨਾਲ ਜੋੜਿਆ ਹੈ ਤੇ ਗੁਰੂ ਨਾਲ ਜੁੜੇ ਰਹਿਣਾ, ਗੁਰੂ ਦੇ ਬਾਣੇ ਨਾਲ ਜੁੜੇ ਰਹਿਣਾ। ਜਿਸ ਤਰ੍ਹਾਂ ਦਾ ਅਸੀਂ ਇਹ ਚੱਲਾਂਗੇ ਤਾਂ ਸਾਡਾ ਪੰਜਾਬ, ਸਾਡਾ ਦੇਸ਼ ਹੱਸਦਾ ਵਸਦਾ ਰਹੇਗਾ। ਤਾਂ ਇਹਨਾਂ ਸ਼ਬਦਾਂ ਨਾਲ, ਇਹਨਾਂ ਵਿਚਾਰਾਂ ਦੇ ਨਾਲ ਭੁੱਲ ਚੁੱਕ ਗਲਤੀ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਵਿੰਦਰ ਸਿੰਘ ਜੀ ਸਰਸਾ, ਉਹਨਾਂ ਨੇ ਆਪ ਸਭ ਸੰਗਤਾਂ ਦੇ ਵਿੱਚ ਆਪਣੇ ਵਿਚਾਰ ਰੱਖੇ ਹੈ। ਧਰਮ ਪਰਿਵਰਤਨ ਅਤੇ ਹੋਰ ਆਰਥਿਕ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਆਪਣੀਆਂ ਵਿਚਾਰਾਂ ਰੱਖੀਆਂ ਨੇ। ਸੋ ਮੈਂ ਹੁਣ ਜਿਹੜੇ ਬੁਲਾਰੇ ਆਉਣਗੇ ਉਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਕਿਰਪਾ ਕਰਕੇ ਸੀਮਤ ਸਮੇਂ ਦੇ ਵਿੱਚ ਰਹਿ ਕੇ ਸੰਖੇਪ ਰੂਪ ਦੇ ਵਿੱਚ ਜਿਹੜੀਆਂ ਬੇਨਤੀਆਂ ਕਰਨੀਆਂ ਨੇ ਉਹ ਸੰਗਤਾਂ ਦੇ ਵਿੱਚ ਰੱਖਿਓ। ਹੁਣ 5